ਤੁਹਾਡਾ ਜੀ?
ਮੇਰਾ ਨਾਮ ਵਿਕਰਮ ਸਿੰਘ ਮੋਫਰ ਹੈ ਜੀ। ਮੈਂ ਜਿਹੜੇ ਮ੍ਰਿਤਕ ਹੈ ਵਿਨੇ ਪ੍ਰਤਾਪ, ਉਹਨਾਂ ਦੇ ਭੂਆ ਜੀ ਦਾ ਬੇਟਾ ਹੈ। ਅਸੀਂ ਮਾਮੇ ਭੂਆ ਦੇ ਬੇਟੇ ਹਾਂ।
ਮੋਫਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਸ ਸਾਰੇ ਮਾਮਲੇ 'ਤੇ?
ਜੋ ਹੋਇਆ, ਬਹੁਤ ਹੀ ਮੈਂ ਇਸ ਗੱਲ ਦੀ ਨਿਖੇਧੀ ਕਰਦਾ ਹਾਂ। ਜਿਵੇਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜੋ ਖਰਾਬ ਹੋਇਆ ਹੋਇਆ, ਉਹਦੇ ਤਹਿਤ ਪਿਓ ਪੁੱਤਾਂ ਦੀ ਦੇਖੋ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਤੇ ਤਕਰੀਬਨ 24 ਘੰਟੇ ਹੋਣ ਨੂੰ ਆਏ ਹੈ। ਠੀਕ ਹੈ, ਪੁਲਿਸ ਨੇ FIR ਜ਼ਰੂਰ ਕੱਟੀ ਹੈ, ਪਰ ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਤੋ ਅਸੀਂ ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ, ਦੇਖੋ ਜਿਵੇਂ ਉਹ ਕਹਿੰਦੇ ਸੀ ਅਸੀਂ ਪੰਜਾਬ ਨੂੰ ਇੱਕ ਅਮਨ ਤੇ ਕਾਨੂੰਨ ਦੇ ਰਾਹ ਤੇ ਲੈ ਕੇ ਜਾਣਾ ਹੈ, ਜੋ ਆਹ ਦਿਨ ਦਿਹਾੜੇ ਕਤਲ ਹੋ ਰਿਹਾ, ਹੋਰ ਵੀ ਵਾਰਦਾਤਾਂ ਹੋਈਆਂ ਨੇ, ਉਹ ਤੋਂ ਆਪਾਂ ਪਤਾ ਲਾ ਸਕਦੇ ਹਾਂ ਵੀ ਸਰਕਾਰ ਕਿੱਧਰ ਨੂੰ ਜਾ ਰਹੀ ਹੈ। ਬਟ ਜਿਹੜਾ ਆਹ ਚਲੋ ਦੇਖੋ ਲੜਾਈਆਂ ਹੁੰਦੀਆਂ ਨੇ, ਪਰ ਬੱਚੇ ਦਾ ਇਹਦੇ 'ਚ ਕੀ ਕਸੂਰ ਸੀਗਾ? ਦੂਜੀ ਗੱਲ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਚਲੋ ਘਰਾਂ ਦੇ ਵਿੱਚ ਸਰੀਕੇਬਾਜ਼ੀਆਂ 'ਚ ਚਲੋ ਝਗੜੇ ਵਗੈਰਾ ਹੁੰਦੇ ਆ, ਇਹ ਪੰਚਾਇਤੀ ਤੌਰ ਤੇ ਵੀ ਨਿਬੇੜੇ ਜਾ ਸਕਦੇ ਆ। ਪਰ ਇਹ ਆਹ ਜਿਹੜੀਆਂ ਮਤਲਬ ਘਟਨਾ ਹੋਈ ਹੈ, ਜਿਵੇਂ ਦੇਖੋ ਇਹ ਗੱਲ ਜਦੋਂ ਅਰੈਸਟ ਹੋਣਗੀਆਂ ਉਦੋਂ ਹੀ ਇਹ ਗੱਲਾਂ ਸਾਹਮਣੇ ਆਉਣਗੀਆਂ, ਜਦੋਂ ਪੁਲਿਸ ਪੁੱਛ ਦੱਸ ਕਰੂ ਵੀ ਕਿਹਦਾ ਹੱਥ ਸੀ ਪਿੱਛੇ। ਜੋ ਪਰਿਵਾਰ ਨੂੰ ਜਿਵੇਂ ਉਹ ਬੇਟੀ ਨੇ ਬਿਆਨ ਦਿੱਤੇ ਹੈ, ਕਿਉਂਕਿ ਉਹ ਬੇਟੀ ਨੇ ਕਿਹਾ ਵੀ ਮੇਰੇ ਫਾਦਰ ਨੇ ਮੈਨੂੰ ਦੱਸਿਆ ਸੀਗਾ, ਮਤਲਬ ਉਹ ਫੋਨ ਤੇ ਦੱਸਦੇ ਰਹਿੰਦੇ ਸੀ ਵੀ ਆਪਣੀ ਇਹਨਾਂ ਨਾਲ ਬਣਦੀ ਨਹੀਂ, ਮੈਨੂੰ ਇਹਨਾਂ ਤੋਂ ਜਾਨ ਦਾ ਖਤਰਾ ਹੈ, ਕੱਲ੍ਹ ਨੂੰ ਕੋਈ ਬੇਟਾ ਗੱਲ ਹੋ ਗਈ ਤਾਂ ਤੁਸੀਂ ਆਪਣਾ ਆਏ ਆ। ਉਹ ਬੱਚੀ ਨੂੰ ਸਾਰਾ ਕੁਝ ਆਪਣੇ ਫਾਦਰ ਨੇ ਦੱਸਿਆ ਹੋਇਆ ਸੀ, ਜਿਹਦੇ ਕਰਕੇ ਜੋ ਬੱਚੀ ਨੇ ਬਿਆਨ ਦਿੱਤੇ ਹੈ, ਜੋ ਉਹਦੇ ਫਾਦਰ ਨੇ ਉਹਨੂੰ ਦੱਸਿਆ ਸੀਗਾ, ਉਹਦੇ ਤਹਿਤ ਇਹ ਪਰਚਾ ਹੋਇਆ। ਹੁਣ ਜਦੋਂ ਇਹ ਅਰੈਸਟ ਹੋਣਗੀਆਂ, ਜਿਹੜੇ ਮੁਲਜ਼ਮ ਫੜੇ ਜਾਣਗੇ, ਫਿਰ ਉਹ ਆਪੇ ਜਿਹੜੀ ਆਪਣੇ ਆਹ ਹੈਗੀ ਹੈ ਪੁਲਿਸ, ਇਹ ਆਪਣੀ ਕਾਰਵਾਈ ਕਰੂਗੀ, ਉਹਨਾਂ ਤੋਂ ਬਿਆਨ ਲਊਗੀ, ਉਹਨਾਂ ਤੋਂ ਸਾਰਾ ਇਹ ਪੁੱਛ ਦੱਸ ਕਰਕੇ ਇਹ ਫਿਰ ਇਨਸਾਫ ਮਿਲੂਗਾ। ਨਾਲੇ ਜਿਹੜੀ ਜਦੋਂ ਤੱਕ ਉਹ ਅਰੈਸਟ ਨਹੀਂ ਹੁੰਦੇ, ਜਦੋਂ ਤੱਕ ਉਹਨਾਂ ਦਾ ਜੋ ਕੀ ਕਹਿਣਾ ਚਾਹੁੰਦੇ ਆ, ਕੀ ਉਹਨਾਂ ਦੀ ਇਨਵੋਲਵਮੈਂਟ ਹੈ, ਕੀ ਉਹਨਾਂ ਦਾ ਰੋਲ ਹੈ, ਜਦੋਂ ਤੱਕ ਪੁਲਿਸ ਇਹ ਸਭ ਕੱਢ ਕੇ ਨਹੀਂ ਲਿਆਉਂਦੀ, ਉਦੋਂ ਤੱਕ ਤਾਂ ਮੈਂ ਵੀ ਮਤਲਬ ਜੋ ਕੁਛ ਬਾਕੀ ਆਪਾਂ ਨੂੰ ਪਤਾ ਹੀ ਹੈ ਵੀ ਮਰਡਰ ਹੋਇਆ, ਦਿਨ ਦਿਹਾੜੇ ਹੋਇਆ, ਕਤਲ ਕਰਨਾ, ਜਾਨ ਲੈਣੀ ਕੋਈ ਐਵੇਂ ਤਾਂ ਲੈਂਦਾ ਨਹੀਂ। ਚਲੋ ਜਾਨ ਲੈਣੀ ਸੀ, ਚਲੋ ਮੰਨ ਲਈ ਗੱਲ ਵੀ, ਪਰ ਉਹ ਬੱਚੇ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਸੀਗਾ ਵੀ ਬੱਚੇ ਨੂੰ ਵੀ ਬੇਰਹਿਮੀ ਨਾਲ ਦੋਹਾਂ ਪਿਓ ਪੁੱਤਾਂ ਨੂੰ ਉਹਨਾਂ ਨੇ ਦਿਨ ਦਿਹਾੜੇ ਮਾਰਿਆ। ਤੇ ਅਸੀਂ ਤੁਹਾਡੇ ਰਾਹੀਂ ਮੰਗ ਕਰਾਂਗੇ, ਜੇ ਐਂ ਚੱਲਦਾ ਰਿਹਾ ਪੰਜਾਬ ਦੇ ਵਿੱਚ, ਮੈਂ ਮੁੱਖ ਮੰਤਰੀ ਸਾਹਿਬ ਨੂੰ ਫਿਰ ਤੁਹਾਡੇ ਰਾਹੀਂ ਬੇਨਤੀ ਕਰਦਾ ਵੀ ਜਿਹੜਾ ਉਹ ਦਾਅਵਾ ਕਰਦੇ ਆ ਪੰਜਾਬ ਦੇ ਵਿੱਚ ਅਮਨ ਕਾਨੂੰਨ ਦਾ ਨਾਂ ਦੀ ਕੋਈ ਚੀਜ਼ ਨਹੀਂ, ਜੇ ਸਾਨੂੰ ਉਹ ਨਿਆਂ ਦੇਣਾ ਚਾਹੁੰਦੇ ਆ ਤਾਂ ਤੁਰਤ ਉਹਨਾਂ ਨੂੰ ਮੁਲਜ਼ਮਾਂ ਨੂੰ ਫੜਨ, ਉਹਨਾਂ ਤੋਂ ਪੁੱਛ ਦੱਸ ਹੋਵੇ, ਸਾਰੀ ਸੱਚਾਈ ਸਾਹਮਣੇ ਆਵੇ। ਨਾਲ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਇਹਦੇ ਵਿੱਚੋਂ ਬਹੁਤ ਵੱਡੇ ਖੁਲਾਸੇ, ਬਹੁਤ ਕੁਝ ਹੋਊਗਾ। ਇਹਦੇ ਵਿੱਚ ਕਾਫੀ ਪੋਲੀਟੀਕਲ ਬੰਦੇ ਵੀ ਇਨਵੋਲਵ ਨੇ, ਪਿੱਛੋਂ ਬਹੁਤ ਕੁਝ ਚੱਲ ਰਿਹਾ। ਸੋ ਇਸ ਕਰਕੇ ਮੈਂ ਜੇ ਕੁਝ ਕਹਾਂ, ਇਹ ਕਹਿਣਾ ਹਲੇ ਪਹਿਲਾਂ ਹੋਊਗਾ। ਜਦੋਂ ਤੱਕ ਮੁਲਜ਼ਮ ਨਹੀਂ ਆਪਣੇ ਮੂੰਹ ਤੋਂ ਮੰਨਦੇ, ਪੁਲਿਸ ਨਹੀਂ ਮਨਾਉਂਦੀ, ਉਦੋਂ ਤੱਕ ਚਲੋ ਮੈਂ ਕੁਝ ਵੀ ਕਹੀ ਜਾਵਾਂ। ਪਰ ਇਹ ਹੈ ਗੜਬੜ ਜ਼ਰੂਰ ਹੈ, ਇਹ ਤੇ ਵੱਡੇ ਲੋਕਾਂ ਦੀ ਇਨਵੋਲਵਮੈਂਟ ਹੈ ਤੇ ਹਰ ਪੱਖੋਂ ਪੁਲਿਸ ਤੇ ਵੀ ਚਲੋ ਪ੍ਰੈਸ਼ਰ ਹੈਗਾ, ਸਾਨੂੰ ਖੱਬੇ ਸੱਜੇ ਪਤਾ ਲੱਗਦਾ ਹੈਗਾ। ਤਾਂ ਹੀ ਦੇਖੋ ਹਲੇ ਤੱਕ ਕੋਈ ਅਰੈਸਟ ਨਹੀਂ ਹੋਈ। ਡਬਲ ਮਰਡਰ ਹੈ ਇਹ, ਕਿਹੜਾ ਕੋਈ ਚਲੋ ਜਾਨ ਤਾਂ ਹਰ ਇਨਸਾਨ ਦੀ ਕੀਮਤੀ ਹੁੰਦੀ ਹੈ, ਬਟ ਬੱਚੇ ਨੂੰ ਬੜਾ ਇਸ ਇਲਾਕੇ ਦੇ ਵਿੱਚ ਇੱਕ ਇਹੋ ਜਿਹਾ ਇੱਕ ਡਰਾਉ ਮਤਲਬ ਡਰ ਦਾ ਮਾਹੌਲ ਪੈਦਾ ਕਰਤਾ ਇਹ ਇਸ ਪਿਓ ਪੁੱਤਾਂ ਦੀ ਜਿਹੜਾ ਜਿਹੜਾ ਕਤਲ ਹੋਇਆ ਹੈ, ਜਦੋਂ ਆਮ ਬੰਦੇ ਕਾਫੀ ਇਸ ਗੱਲ ਦੀ ਸਰਕਾਰ ਦੀ ਨਿਖੇਧੀ ਕਰ ਰਹੇ ਨੇ। ਜੇ ਸਰਕਾਰ ਕੁਝ ਕਰਨਾ ਚਾਹੁੰਦੀ ਹੈ ਤਾਂ ਉਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰੇ, ਲੋਕਾਂ ਨੂੰ ਸੱਚਾਈ ਦਾ ਪਤਾ ਚੱਲ ਸਕੇ, ਦੁੱਧ ਦਾ ਦੁੱਧ ਦਾ ਪਾਣੀ, ਮਤਲਬ ਦੁੱਧ ਦਾ ਦੁੱਧ ਹੋਵੇ, ਪਾਣੀ ਦਾ ਪਾਣੀ ਹੋਵੇ। ਜੋ ਦੋਸ਼ੀ ਨੇ ਉਹਨਾਂ ਨੂੰ ਕੜੀ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ ਹੈ ਸਰ। ਸਰ, ਉਮਰ ਕਿੰਨੀ ਕੁ ਸੀ ਵਿਨੇ ਪ੍ਰਤਾਪ ਜੀ ਦੀ ਤੇ ਔਰ ਸੂਰਿਆ ਪ੍ਰਤਾਪ ਦੀ?
ਵਿਨੇ ਪ੍ਰਤਾਪ ਦੀ ਤਕਰੀਬਨ 55 55 ਸਾਲ ਉਹਦੀ ਏਜ ਸੀਗੀ। ਬੇਟਾ ਉਹਦਾ 23 ਸਾਲ ਦਾ ਸੀਗਾ ਜੀ।
ਅਨਮੈਰਿਡ ਸੀ ਬੇਟਾ?
ਹਾਂ, ਬੇਟਾ ਅਨਮੈਰਿਡ ਸੀ ਜੀ।
ਸਟੱਡੀ
ਹਾਂ, ਬੇਟਾ ਬਿਲਕੁਲ, ਉਹ ਮੇਓ ਕਾਲਜ ਉੱਥੇ ਅਜਮੇਰ ਪੜਿਆ ਸੀਗਾ, ਫਿਰ ਇਹ ਇੰਜੀਨੀਅਰਿੰਗ ਕਰ ਰਿਹਾ ਸੀਗਾ ਬੈਂਗਲੌਰ। ਤਕਰੀਬਨ ਮਤਲਬ ਬਹੁਤ ਵਧੀਆ ਬੱਚਾ, ਪੜ੍ਹਿਆ ਲਿਖਿਆ, ਬਹੁਤ ਸਾਊ ਬੱਚਾ ਸੀਗਾ ਉਹ। ਠੀਕ ਹੈ, ਚਲੋ ਹਰੇਕ ਕਿਸੇ ਦੇ ਘਰ 'ਚ ਕੋਈ ਬੰਦਾ ਕੋਈ ਘੁਸਣ ਦੀ ਕੋਸ਼ਿਸ਼ ਕਰਦਾ ਹੋਰ ਹੈ, ਹਰੇਕ ਬੰਦਾ ਇਸ ਗੱਲ ਤੋਂ ਰੋਕਦਾ ਹੀ ਹੈ। ਤੋ ਉਹ ਆਪਣੀ ਵੱਢ ਰਹੇ ਸੀ, ਉਹਨਾਂ ਨੂੰ ਜਿਵੇਂ ਦੱਸਿਆ ਮੋਫਰ ਸਾਹਿਬ ਨੇ ਵੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਮਤਲਬ ਜਿਹੜੇ ਉਹ ਕੋਈ ਕਾਬਜ਼ ਵਿਨੇ ਪ੍ਰਤਾਪ ਸੀਗਾ ਜੀ, ਤੇ ਉਹ ਉਦੋਂ ਬਾਅਦ ਉਹਨੂੰ ਉੱਥੋਂ ਚਲਾ ਗਿਆ ਜਾਂ ਇਹਨਾਂ ਨੇ ਮਤਲਬ ਕਹਿਤਾ ਵੀ ਚੱਲ ਇੱਥੋਂ। ਉਦੋਂ ਬਾਅਦ ਪਤਾ ਨਹੀਂ ਕੀ ਹੋਇਆ, ਘਰੇ ਟਰੈਕਟਰ ਤੇ ਗਿਆ, ਬਾਅਦ 'ਚ ਗੱਡੀ ਤੇ ਆਇਆ। ਮਤਲਬ ਉਹਨੇ, ਆਪਾਂ ਕਹਿ ਸਕਦੇ ਹਾਂ ਉਹਨੇ ਪਲੈਨਿੰਗ ਕਰ ਲਈ ਵੀ ਮੈਂ ਗੱਡੀ ਤੇ ਮੈਨੂੰ ਮਾਰ ਕੇ ਭੱਜਣਾ ਸੌਖਾ ਹੋ ਜੂ, ਤਾਂ ਹੀ ਉਹ ਟਰੈਕਟਰ ਛੱਡ ਕੇ ਗੱਡੀ ਲੈ ਕੇ ਆਇਆ। ਤੇ ਉਦੋਂ ਬਾਅਦ ਉਹੀ ਗੱਲ ਹੋਈ, ਉਹਨਾਂ ਨੇ ਗੋਲੀਆਂ ਮਾਰੀਆਂ, ਉਹ ਬੱਚੇ ਵਿਚਾਰਾ। ਮੈਂ ਹੁਣ ਅਸੀਂ ਪੋਸਟਮਾਰਟਮ ਹੋ ਰਿਹਾ ਹੈ ਅਤੇ ਆਹ ਰਿਪੋਰਟ ਆ ਜੂ। ਮੇਰੇ ਖਿਆਲ ਤਿੰਨ ਗੋਲੀਆਂ ਵਿਨੇ ਪ੍ਰਤਾਪ ਦੇ ਵੱਜੀਆਂ, ਦੋ ਸੂਰਿਆ ਪ੍ਰਤਾਪ ਦੇ ਵੱਜੀਆਂ ਨੇ। ਤੇ ਉਦੋਂ ਬਾਅਦ ਉਹ ਉੱਥੋਂ ਨਿਕਲਣ 'ਚ ਕਾਮਯਾਬ ਹੋ ਗਿਆ, ਨਿਕਲਣ 'ਚ ਕਾਮਯਾਬ, ਹਾਂਜੀ, ਮੌਕੇ ਤੇ। ਉਹ ਮੌਕੇ ਤੇ ਲਾ ਲਓ ਜੀ, ਕਿਉਂਕਿ ਇੱਕ ਤਾਂ ਦੇਖੋ ਜਦੋਂ ਇਹੋ ਜਿਹਾ ਹਾਦਸਾ ਵਾਪਰ ਜਾਂਦਾ ਜਾਂ ਕਾਂਡ ਹੋ ਜਾਂਦਾ ਆਪਾਂ ਕਹਿ ਦਿੰਦੇ ਹਾਂ, ਉਦੋਂ ਛੇਤੀ ਛੇਤੀ, ਕਿਉਂਕਿ ਪਿੰਡ ਤੋਂ ਥੋੜਾ ਜਿਹਾ ਦੂਰ ਸੀ ਜਗ੍ਹਾ, ਪਿੰਡ ਵਾਲੇ ਵੀ ਮੌਕੇ ਤੇ ਸਹੀ ਟਾਈਮ ਤੇ ਪਹੁੰਚ ਨਹੀਂ ਸਕਦੇ। ਸਹੀ ਟਾਈਮ ਤੇ ਜੇ ਉਹਨਾਂ ਨੂੰ ਮੈਡੀਕਲ ਹੈਲਪ ਮਿਲ ਜਾਂਦੀ ਸ਼ਾਇਦ, ਕਿਉਂਕਿ ਬੱਚੇ ਦੇ ਬਲੀਡਿੰਗ ਬਹੁਤ ਹੋਈ ਹੈ, ਸ਼ਾਇਦ ਉਹ ਬੱਚੇ ਦੀ ਜਾਨ ਬਚ ਰਹਿੰਦੀ।
ਠੀਕ ਹੈ ਸਰ। ਅੱਜ ਦੀ ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਕਿ FIR ਬੇਸ਼ੱਕ ਉਹਨਾਂ ਨੇ ਦਰਜ ਕਰ ਦਿੱਤੀ ਹੈ, ਆਰੋਪੀ ਹਜੇ ਗ੍ਰਿਫਤ ਤੋਂ ਬਾਹਰ ਨੇ?
ਉਹੀ ਮੈਂ ਤੁਹਾਨੂੰ ਬਾਰੀ-ਬਾਰੀ ਕਹਿ ਰਿਹਾ ਮੈਂ, ਮੁੱਖ ਮੰਤਰੀ ਸਾਹਿਬ, ਤੁਸੀਂ ਦੇਖੋ ਅੱਜ ਦੇਖੋ, ਪਹਿਲਾਂ ਜੇ ਚਲੋ ਆਪਾਂ ਇੱਕ ਗੱਲ ਕਰਦੇ ਹਾਂ, ਸਰਕਾਰ ਤੁਹਾਨੂੰ ਬਣਾਈ ਹੈ, 92 ਐਮਐਲਏ ਦਿੱਤੇ ਹੈ। ਪਹਿਲਾਂ ਜੇ ਤੁਸੀਂ ਲੋਕ ਉਹ ਪੰਜਾਬ ਦੇ 3 ਕਰੋੜ ਬੰਦਿਆਂ ਨੂੰ ਤੁਸੀਂ ਮਤਲਬ ਇੱਕ ਸੁਰੱਖਿਆ ਨਹੀਂ ਦੇ ਸਕਦੇ, ਉਹਨਾਂ ਦੀ ਜਾਨ ਤੇ ਮਾਲ ਦੀ ਆਪਾਂ ਰੱਖਿਆ ਨਹੀਂ ਕਰ ਸਕਦੇ, ਜਿਹੜੀਆਂ ਸਹੂਲਤਾਂ ਦੀਆਂ ਆਪਾਂ ਦਾਅਵੇ ਕਰਦੇ ਹਾਂ, ਆਟਾ, ਦਾਲ, ਕਣਕ, ਹੋਰ ਲਾਈਟ, ਬਿਜਲੀ, ਉਹ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਜੋ ਬੰਦਾ ਆਪ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰਦਾ ਤਾਂ ਉਹ ਸਭ ਤੋਂ ਪਹਿਲਾਂ, ਕਿਉਂਕਿ ਲਾਅ ਐਂਡ ਆਰਡਰ ਹੀ ਸਭ ਤੋਂ ਪਹਿਲਾ ਕੰਮ ਹੈ ਸਰਕਾਰ ਦਾ ਬਹਾਲ ਰੱਖਣਾ। ਇਹਦੇ ਵਿੱਚ ਤੁਹਾਡੇ ਸਾਹਮਣੇ ਆ ਵੀ ਸਰਕਾਰ ਨਾਕਾਮ ਹੈ। ਤੇ ਅੱਜ ਮੈਂ ਤੁਹਾਡੇ ਨਾਲ ਦੇਖੋ, ਇੱਥੇ ਕਾਫੀ ਇਸ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਜੇ ਦੇਖੋ ਆਉਂਦੇ ਟਾਈਮ ਦੇ ਵਿੱਚ ਜੇ ਪੁਲਿਸ ਨੇ, ਵੈਸੇ ਦੇਖੋ ਮੈਂ ਹਾਲੇ ਅਸੀਂ ਉਹਨੂੰ ਟਾਈਮ ਹੋਰ ਦੇ ਦਿੰਦੇ ਹਾਂ ਪੁਲਿਸ ਨੂੰ ਵੀ ਜੇ ਇਹਨਾਂ ਨੇ ਕੋਈ ਅਰੈਸਟ ਨਾ ਕੀਤੀ ਤਾਂ ਸਾਨੂੰ ਵੀ ਫਿਰ ਕੋਈ ਨਾ ਕੋਈ ਆਪਣਾ ਕੋਈ ਸੰਘਰਸ਼ ਵਿੱਢਣਾ ਪੈਣਾ।
ਠੀਕ ਹੈ ਸਰ, thank you.
ਉਸ ਮਾਮਲੇ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਐਕਚੁਅਲੀ ਜੀ ਇਹ ਸਾਰਾ ਲੈਂਡ ਮਾਫੀਆ ਵਾਲਾ ਹੀ ਕੰਮ ਚੱਲ ਰਿਹਾ, ਕਿਉਂਕਿ ਜ਼ਮੀਨਾਂ ਇੱਧਰ ਏਰੀਏ 'ਚ ਖੁੱਲ੍ਹੀਆਂ ਨੇ ਤੇ ਵਿਨੈ ਪ੍ਰਤਾਪ ਮੇਰਾ ਭਾਂਜਾ ਸੀ, ਉਹਦੇ ਕੋਲ ਚੰਗੀ ਜ਼ਮੀਨ ਸੀ, ਕਿਉਂਕਿ ਜਦੋਂ ਸਰਪਲਸ ਦੇ ਲਾਅ ਆਏ ਸੀ ਉਦੋਂ ਕੁਝ ਨਾ ਕੁਝ ਜ਼ਮੀਨਾਂ ਟ੍ਰਾਂਸਫਰ ਕੀਤੀਆਂ ਸੀ। ਉਹ ਕਈ ਵਾਰ ਵਾਪਸ ਨਹੀਂ ਹੁੰਦੀਆਂ, ਤਾਂ ਉਹਨਾਂ ਜ਼ਮੀਨਾਂ ਨੂੰ ਦੁਬਾਰਾ ਕਈ ਲੋਕਾਂ ਨੇ ਗਲਤ ਤਰੀਕੇ ਨਾਲ ਗਲਤ ਉਹ ਕਾਰਡ ਬਣਾ ਕੇ ਆਪਣੇ ਨਾਂ ਕਰਵਾ ਲਿਆ। ਕਬਜ਼ਾ ਤਾਂ ਮਿਲ ਨਹੀਂ ਸਕਦਾ ਸੀ, ਪਰ ਉਹ ਅੰਡਰ ਫਾਲਸ ਪ੍ਰੈਸਟੀਜ ਉਹਨਾਂ ਨੇ ਉਹ ਕਰਕੇ ਫਿਰ ਪ੍ਰੈਸ਼ਰ ਬਣਾਉਣ ਲੱਗ ਗਏ। ਪਰ ਜਦੋਂ ਦੇਖੋ ਕੋਈ ਸਰਕਾਰ ਆਉਂਦੀ ਹੈ, ਪਿਛਲੀ ਸਰਕਾਰ ਸੀ, ਉਹਨਾਂ ਵੇਲਿਆਂ 'ਚ ਉਹਨਾਂ ਨੂੰ ਐ ਸੀ ਵੀ ਸ਼ਾਇਦ ਕਬਜ਼ਾ ਮਿਲ ਜਾਏ, ਜਦੋਂ ਕਿ ਕਬਜ਼ਾ ਇਹ ਮਿਲ ਨਹੀਂ ਸਕਦਾ, ਨਾ ਕੋਈ ਕੋਰਟ ਦਵਾ ਸਕਦੀ ਹੈ, ਨਾ ਪੁਲਿਸ ਦਵਾ ਸਕਦੀ ਹੈ। ਉੱਥੋਂ ਪਿੰਡ 'ਚ ਹੀ ਇੱਕ ਰਾਣਾ ਹੈ ਦਵਿੰਦਰ, ਉਹਨੇ ਕਰਵਾ ਕੇ ਕੋਸ਼ਿਸ਼ ਕੀਤੀ, ਹਾਲਾਂਕਿ ਮੇਰੀ ਨੌਲੇਜ ਸੀ ਤੇ ਮੈਂ ਮੈਸੇਜ ਵੀ ਲਾਏ, ਮੈਂ ਕਿਹਾ ਵੀ ਗਲਤ ਕੰਮ ਨਾ ਕਰੋ, ਜੇ ਤੁਹਾਡੇ ਕੋਲ ਕੋਈ ਰਾਈਟ ਬਣਦਾ ਆ ਜਾਓ, I will help you out. ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਕਈ ਦਿਨ ਹੋ ਗਏ ਇਹੀ ਕੋਸ਼ਿਸ਼ਾਂ ਚੱਲਦੀਆਂ ਰਹੀਆਂ। ਪਿੰਡ ਦੇ ਵਿੱਚ ਦੋ ਤਿੰਨ ਹੋਰ ਇਹੋ ਜਿਹੇ ਬੰਦੇ ਸੀ ਜਿਨ੍ਹਾਂ ਨੇ ਇਹ ਇਹਨਾਂ ਨਾਲ ਕੋਇਨਸਾਈਡ ਕਰਕੇ ਇੱਕ ਐਗਰੋ ਨਾਂ ਦੀ ਉਹ ਬਣਾ ਲਈ ਸੁਸਾਇਟੀ। ਉਹ ਸੁਸਾਇਟੀ ਦੇ ਵਿੱਚ ਉਹ 15-20 ਏਕੜ ਜ਼ਮੀਨ ਚੜ੍ਹਾ ਕੇ ਜਾਅਲੀ ਉਹਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਔਰ ਉਸ ਕਬਜ਼ੇ ਕਰਨ ਦੇ ਦੌਰਾਨ ਵਿਨੈ ਪ੍ਰਤਾਪ ਨੇ ਉਹਨਾਂ ਨੂੰ ਆਖਿਆ ਵੀ ਜੇ ਤਾਂ ਤੁਹਾਡੇ ਕੋਲ ਕੋਈ ਡਾਕੂਮੈਂਟਸ ਪ੍ਰੋਪਰ ਹੈ ਜਾਂ ਕੁਛ ਹੈ ਦੱਸੋ। ਉੱਥੇ ਉਹਨਾਂ ਦਾ ਤੂੰ ਤੂੰ ਮੈਂ ਮੈਂ ਹੋ ਗਈ ਔਰ ਉੱਥੇ ਜਦੋਂ ਉਹਨਾਂ ਨੇ ਸਾਰਾ ਕੁਛ ਮੌਕੇ ਦੇ ਹਾਲਾਤ ਦੇਖ ਕੇ ਫਿਰ ਇਹਨਾਂ ਨੇ ਉਹਨਾਂ ਨੂੰ ਕਹਿ ਵੀ ਦਿੱਤਾ ਵੀ you have to go. ਫਿਰ ਉਹ ਜਾ ਕੇ ਆਪਣਾ ਕਾਰ 'ਚ ਲਿਆ ਕੇ ਪਿਸਟਲ, ਫਿਰ ਉਹਨਾਂ ਨੇ ਫਾਇਰ ਕਰਕੇ ਨਾਲੇ ਤਾਂ ਵਿਨੈ ਪ੍ਰਤਾਪ ਦੀ ਡੈਥ ਹੋ ਗਈ, ਨਾਲੇ ਉਹਦੇ ਬੇਟੇ ਦੀ।
ਸਰਦਾਰ ਜੀ, ਕੋਈ ਇਸ ਮਾਮਲੇ ਨੂੰ ਲੈ ਕੇ ਕੋਈ ਕੋਰਟ ਕਚਹਿਰੀ ਜਾਂ ਪੰਚਾਇਤ 'ਚ ਵੀ ਕੋਈ ਮਾਮਲਾ ਗਿਆ ਹੋਇਆ ਹੈ?
ਹਾਂ ਜੀ, ਚੱਲ ਰਹੇ ਸਾਰੇ ਤਾਂ।
ਕਿਹੜੀ ਅਦਾਲਤ 'ਚ ਕੋਈ ਮਾਨਯੋਗ ਅਦਾਲਤ ਚੱਲ ਰਿਹਾ?
ਇਹ ਸਿਵਲ ਮੈਟਰ ਵੀ ਚੱਲ ਰਿਹਾ ਹੈ। ਇਹ ਨਾਲ ਦੀ ਨਾਲ ਸਾਡੇ ਇੱਧਰ SDM court 'ਚ ਵੀ ਹੈ। ਉੱਥੇ ਕਈ ਇੰਤਕਾਲ ਗਲਤ ਹੋਇਆ, ਉਹਨਾਂ ਨੂੰ ਦਰੁਸਤ ਕਰਾਉਣ ਦੀ ਗੱਲ ਚੱਲ ਰਹੀ ਹੈ ਔਰ ਕਈ ਜਗ੍ਹਾ ਗਲਤ ਕਬਜ਼ਾ ਕਰਨ ਵਾਸਤੇ ਇਹ ਮੈਟਰ ਸਾਰਿਆਂ ਦਾ।
ਐਮਐਲਏ ਸਾਹਿਬ, ਤੁਹਾਡੇ ਪਹਿਲਾਂ ਵੀ ਕੋਈ ਖਦਸ਼ਾ ਸੀ ਉਹਨਾਂ ਦੇ ਪਰਿਵਾਰ ਨੂੰ ਕੋਈ ਪਹਿਲਾਂ ਖਦਸ਼ਾ ਕੀ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਦੇ ਹਾਲਾਤ ਬਣ ਸਕਦੇ ਨੇ? ਕੋਈ ਪੁਲਿਸ ਨੂੰ ਪਹਿਲਾਂ ਕੋਈ ਇੱਦਾਂ ਦੀ ਹਦਾਇਤ, ਕੋਈ ਸੂਚਨਾ ਦਿੱਤੀ ਗਈ ਸੀ?
ਹਾਂਜੀ, ਹੋਈ ਸੀ ਪਹਿਲਾਂ।
ਕਿਸ ਤਰ੍ਹਾਂ ਕੋਈ ਘਟਨਾ ਹੋਈ ਸੀ ਇਹਦੇ ਨਾਲ ਜੁੜੀ ਹੋਈ?
ਇਹ ਇੱਕ ਵਾਰ ਪਹਿਲਾਂ ਵੀ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਵਿਨੇ ਨੇ ਮੈਸੇਜ ਲਾਤਾ ਸੀਗਾ ਪੁਲਿਸ ਨੂੰ, ਪਰ ਪੁਲਿਸ ਜਿਹੜੀ ਹੈ ਨਾ, ਜਿੰਨਾ ਚਿਰ ਕੋਈ ਲੜਾਈ ਝਗੜਾ ਨਹੀਂ ਹੁੰਦੀ, ਦਖਲ ਅੰਦਾਜ਼ੀ ਕਰਦੀ ਨਹੀਂ।
ਜਿਵੇਂ
ਸਰ, ਕੋਈ ਪਹਿਲਾਂ ਵੀ ਜਾਨੋਂ ਮਾਰਨ ਦੀਆਂ ਕੋਈ ਧਮਕੀਆਂ ਵਗੈਰਾ ਜਾਂ ਇੱਦਾਂ ਕੋਈ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਇਹਨਾਂ ਨੂੰ?
ਉਹ ਦੇਖੋ ਜੀ, ਇਹ ਤਾਂ ਹੁਣ ਪੰਜਾਬ 'ਚ ਤਾਂ ਨੋਰਮਲ ਗੱਲ ਹੈ, ਹਰੇਕ ਹੀ ਡਰਾਉਣ ਦੀ ਕੋਸ਼ਿਸ਼ ਕਰਦਾ, ਪਰ ਇੰਨੀ ਕੋਈ ਉਮੀਦ ਨਹੀਂ ਸੀ ਵੀ ਐਡੀ ਵੱਡੀ ਗੱਲ ਹੋ ਜਾਊ।
ਨਹੀਂ, ਜਿਵੇਂ ਐਮਐਲਏ ਸਾਹਿਬ, ਜਿਵੇਂ ਮਤਲਬ ਕੱਲ ਦੱਸਿਆ ਜਾ ਰਿਹਾ ਵੀ ਕੱਲ ਸਵੇਰੇ ਵੀ, ਕੱਲ ਦੁਪਹਿਰੇ ਵੀ ਕੋਈ ਇਹਨਾਂ ਦੀ ਬਹਿਸਬਾਜ਼ੀ ਹੋਈ ਸੀ, ਤਾਂ ਉਸ ਟਾਈਮ ਕੋਈ ਸੂਚਨਾ ਦਿੱਤੀ ਗਈ ਸੀ ਪੁਲਿਸ ਨੂੰ ਵੀ ਇਸ ਤਰ੍ਹਾਂ ਕੋਈ ਟਸਲ ਹੋਈ ਜਾਂ ਬਹਿਸਬਾਜ਼ੀ ਹੋਈ ਹੈ?
ਨਹੀਂ ਜੀ, ਉਦੋਂ ਤਾਂ ਕਣਕ ਵੱਢਣ ਲੱਗੇ ਸੀ ਵਿਨੇ ਦੇ ਬੰਦੇ, ਉਹ ਕਣਕ ਵੱਢ ਰਹੇ ਸੀ, ਉਹ ਜਾ ਕੇ ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਉਹਨਾਂ ਨੂੰ ਮੈਸੇਜ ਲਾਤਾ।
ਜੀ।
ਉਹ ਚੰਡੀਗੜ੍ਹੋਂ ਦੋਹੇ ਬਾਪ ਬੇਟਾ ਆ ਗਏ, ਉਹਨਾਂ ਨੇ ਆ ਕੇ ਰੋਕਤਾ। ਰੋਕਣ ਤੋਂ ਬਾਅਦ ਉਹਨਾਂ ਨੂੰ ਤਾਂ ਐਂ ਹੋ ਗਿਆ ਵੀ ਚਲੋ ਠੀਕ ਹੈ, ਟਿਕਾ ਹੋ ਗਈ, ਗੱਲ ਖਤਮ ਹੈ। ਪਰ ਅਗੇਨ ਫਿਰ ਉਹ ਜਾ ਕੇ ਕਾਰ ਲੈ ਕੇ ਆਇਆ, ਪਹਿਲਾਂ ਟਰੈਕਟਰ 'ਤੇ ਆਇਆ, ਫਿਰ ਪਿਸਟਲ ਸੀ, ਉਹਦੇ ਫਾਇਰਿੰਗ ਕੀਤੀ।
ਇਹ ਕਿੰਨੀ ਜਗ੍ਹਾ, ਟੋਟਲ ਕਿੰਨੀ ਜਗ੍ਹਾ ਦਾ ਰੌਲਾ ਹੈ, ਕਿੰਨੇ
ਇਸ ਮਾਮਲੇ 'ਚ
ਇਹ 18 ਕੁ ਏਕੜ ਹੈ ਜੀ।
ਕਿੱਲਿਆਂ ਦਾ? ਅੱਛਾ, ਦੂਜੀ ਬੇਨਤੀ ਹੈ ਵੀ ਇਹ ਤੁਹਾਨੂੰ ਕੋਈ ਲੱਗਦਾ ਵੀ ਰਾਣਾ ਹੀ ਮੁੱਖ ਹੈ ਜਾਂ ਰਾਣੇ ਦੇ ਪਿੱਛੇ ਕਿਸੇ ਬੰਦੇ ਦਾ, ਕੋਈ ਵੱਡੇ ਬੰਦੇ ਦਾ ਹੱਥ ਹੋ ਸਕਦਾ ਹੈ?
ਇਹ ਤਾਂ ਜੀ FIR ਹੋ ਚੁੱਕੀ ਹੈ, ਤੁਸੀਂ ਉਹ ਚੈੱਕ ਕਰ ਲਓ, ਕਿਉਂਕਿ ਇਹਦੇ 'ਚ ਜਿਹੜੀ ਐਗਰੋ ਸੁਸਾਇਟੀ ਬਣੀ ਸੀ, ਉਹਦੇ ਵਿੱਚ ਇੱਕ ਮੇਨ ਮੈਂਬਰ ਤਾਂ ਉੱਥੋਂ ਇੱਕ ਤਾਂ ਹੈ ਲੜਕਾ, ਇੱਕ ਤਾਂ ਨਛੱਤਰਪਾਲ ਹੈ, ਉਹ ਵੀ ਇਹਨਾਂ ਦੇ ਰਿਸ਼ਤੇਦਾਰੀ ਨੇ, ਮਤਲਬ ਸਕੇ ਨੇ। ਇੱਕ ਉਹਦਾ ਬੇਟਾ ਹੈ, ਇੱਕ ਰਾਣਾ ਹੈ ਦਵਿੰਦਰ। ਉਹ ਐਗਰੀਕਲਚਰ ਸੁਸਾਇਟੀ ਬਣਾ ਕੇ ਉਹਦੇ ਰਾਹੀਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ, ਪਰਿਵਾਰ ਉਸ ਕਾਰਵਾਈ ਨੂੰ ਕਿਵੇਂ ਦੇਖਦਾ ਹੈ?
ਹਾਂਜੀ,
ਵੀ ਤੁਸੀਂ ਉਸ ਕਾਰਵਾਈ ਤੋਂ ਸੰਤੁਸ਼ਟ ਹੋ ਜਾਂ ਤੁਹਾਨੂੰ ਕੀ ਲੱਗਦਾ ਹੈ ਵੀ ਪੁਲਿਸ ਦਾ ਰਵੱਈਆ ਇਸ ਮਾਮਲੇ 'ਚ ਕੀ ਹੈ?
ਦੇਖੋ, ਪੁਲਿਸ ਫਿਲਹਾਲ ਅਜੇ ਤੱਕ ਬਿਲਕੁਲ ਪੂਰਾ ਕੋਆਪਰੇਟ ਕਰ ਰਹੀ ਹੈ, ਪੂਰੀ ਕੋਸ਼ਿਸ਼ ਕਰ ਰਹੀ ਹੈ, ਅਰੈਸਟ ਕਰਨ ਦੀ ਵੀ ਗੱਲ ਚੱਲ ਰਹੀ ਹੈ। ਜੇ ਉਹ ਹੁਣ ਟਾਈਮ ਹੋ ਰਿਹਾ ਸੀ ਵੀ ਦੁਬਾਰਾ ਰਿਕੁਐਸਟ ਕਰਾਂਗੇ SSP ਨੂੰ ਕਿ ਵੀ ਇਮੀਡੀਏਟਲੀ ਉਹਨੂੰ ਕਿਤੇ ਵੀ ਹੋਵੇ, ਕਿਉਂਕਿ ਪਿੱਛੇ ਬੈਕਗਰਾਉਂਡ ਦੇ ਕਾਫੀ ਵੱਡਾ ਪੋਲੀਟੀਕਲ ਵੀ ਹੱਥ ਹੈ, ਜਿਹਦੇ ਕਰਕੇ ਥੋੜ੍ਹਾ ਬਹੁਤ ਟਾਈਮ ਵੱਧ ਲੱਗ ਜਾਂਦਾ।
ਸਰ, 24 ਘੰਟੇ ਇਸ ਕੇਸ ਨੂੰ ਕਤਲ ਨੂੰ ਹੋ ਚੁੱਕੇ ਆ, ਪਰ ਹਾਲੇ ਤੱਕ
ਹੋਣ ਵਾਲੇ ਹੈ ਜੀ, ਅਜੇ ਹੋਏ ਨਹੀਂ, 6:30 ਵਜੇ ਕਤਲ ਹੋਇਆ।
ਜੀ।
ਤੇ ਪੁਲਿਸ ਵੱਲੋਂ ਤੁਸੀਂ ਕੋਈ ਮਿਲੇ ਹੋ ਇਸ ਮਾਮਲੇ 'ਚ? ਕੋਈ ਐਸਐਸਪੀ ਸਾਹਿਬ ਆਏ ਸੀ ਤੇ ਉਹਨਾਂ ਵੱਲੋਂ ਕੀ ਭਰੋਸਾ ਤੁਹਾਨੂੰ ਦਿੱਤਾ ਗਿਆ ਪਰਿਵਾਰ ਨੂੰ ਜੀ?
ਹਾਂਜੀ, ਚੱਲ ਰਹੀ ਹੈ, SSP was here. ਉਹਨਾਂ ਨੇ ਦੇਖੋ FIR ਸਾਰੀ ਚੈੱਕ ਕਰ ਲਈ, ਦੱਸਤਾ ਵੀ ਜਿੰਨੇ ਬੰਦੇ ਇਨਵੋਲਵਡ ਹੈ ਉਹਨਾਂ ਦੇ ਅਗੇਂਸਟ FIR ਹੋ ਗਈ।
ਚਾਰ ਬੰਦਿਆਂ ਦੇ, ਔਰ ਕਲੀਅਰ ਕੱਟ ਉਹਨਾਂ ਨੇ ਸਾਰਾ ਲਿਖਤਾ। ਉਹਨਾਂ ਦੇ ਵਿਨੀ ਦੇ ਬੇਟੀ ਵੱਲੋਂ FIR ਹੋਈ ਹੈ, ਜਿਹੜੇ ਮੌਕੇ ਦਾ ਗਵਾਹ ਸੀ, ਜਿਹਨੇ ਦੇਖਿਆ ਵੀ ਬੰਦਾ ਗੋਲੀਆਂ ਮਾਰ ਰਿਹਾ, ਉਹਦਾ ਮਤਲਬ ਹਰ ਚੀਜ਼ ਐਜ਼ ਪਰ ਜਿਵੇਂ ਉਵੇਂ ਹੋਈ ਹੈ। ਹੁਣ ਇਹ ਪਤਾ ਲੱਗਿਆ ਵੀ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਉੱਥੇ DGP ਨੂੰ ਮਿਲੇ ਆ ਦੂਜੀਆਂ ਕੋਈ ਬੰਦੇ ਹਾਈ ਲੈਵਲ ਤੇ, ਉਹਨਾਂ ਨੇ ਜਾ ਕੇ ਕਿਹਾ ਜੀ ਇਹ ਗਲਤ ਹੈ, ਫਲਾਨਾ ਹੈ। ਅਸੀਂ ਕਿਹਾ ਜੀ ਜੇ ਗਲਤ ਹੈ ਤੇ ਫਿਰ ਬੰਦੇ ਮਾਰਨ ਦੀ ਕੀ ਲੋੜ ਸੀ? ਸੋ ਇਸ ਕਰਕੇ you have to face the
ਹੁਣ ਇਸ ਦਾ
ਯਾਨੀ ਕਿ ਰਾਣੇ
law.
ਪਰਿਵਾਰ
ਦੇ ਹੱਕ ਦੇ ਵਿੱਚ ਮਿਲੇ ਬੰਦੇ ਡੀਜੀਪੀ ਸਾਹਿਬ, ਰਾਣਾ ਜੀ ਰਾਣੇ ਦੇ ਹੱਕ 'ਚ ਮਿਲੇ ਡੀਜੀਪੀ ਨੂੰ ਬੰਦੇ?
ਹਾਂਜੀ, ਨਹੀਂ ਜੀ, ਉਹ ਰਾਣੇ ਦੇ ਤਾਂ ਨਹੀਂ, ਉਹ ਉੱਥੇ ਪੋਲੀਟੀਕਲੀ ਤੁਹਾਨੂੰ ਪਤਾ ਹੀ ਹੈ ਸਾਰਾ, ਪੋਲੀਟੀਕਲ ਬੰਦੇ ਜਿਨ੍ਹਾਂ ਦੇ
ਇਸ ਮਾਮਲੇ 'ਚ ਹੁਣ ਤੁਸੀਂ ਕੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਇਸ ਮਾਮਲੇ ਦੀ?
ਉਹਨਾਂ ਨੂੰ ਅਰੈਸਟ ਕੀਤਾ ਜਾਵੇ ਇਮੀਡੀਏਟਲੀ, that's all. ਇੱਕ ਵਾਰ ਜਦੋਂ FIR ਹੋ ਗਈ, ਬੰਦਾ ਉਹਨਾਂ ਨੂੰ ਅਰੈਸਟ ਕੀਤਾ।
ਤੁਸੀਂ ਨਛੱਤਰਪਾਲ ਬਰਾੜ ਦੀ ਇਸ ਮਾਮਲੇ 'ਚ ਇਨਵੋਲਵਮੈਂਟ ਕੀ ਦੇਖਦੇ ਹੋ ਸਾਰੇ ਮਾਮਲੇ ਦੇ ਵਿੱਚ?
ਉਹੀ ਹੈ ਜੀ, ਐਕਚੁਅਲੀ ਉਹ ਸੁਸਾਇਟੀ ਜਿਹੜੀ ਬਣੀ ਸੀ ਨਾ ਐਗਰੋ, ਉਹ ਤਿੰਨ ਮੈਂਬਰ ਨੇ, ਉਹ ਮੈਂਬਰਾਂ ਕਰਕੇ ਹੀ ਉਹ ਹੀ ਜ਼ਮੀਨ ਸਾਰਿਆਂ ਦੇ ਨਾਲ ਡਿਸਟਰੀਬਿਊਟ ਹੋਈ। ਉਹਨਾਂ ਦਾ ਰਜਿਸਟਰੀਆਂ ਹੋਈਆਂ ਨੇ, ਗਲਤ ਹੋਈਆਂ, ਜਾਲੀ ਵੀ don't know, ਉਹਦੀ ਵੀ ਪੜਤਾਲ ਕਰਾਵਾਂਗੇ।
ਰਜਿਸਟਰੀਆਂ ਦੀ ਕੋਈ ਚੈਲੰਜ ਕੀਤਾ ਗਿਆ ਸੀ ਪਹਿਲਾਂ? ਰਜਿਸਟਰੀਆਂ ਵੀ ਜਾਅਲੀ ਹੋਈਆਂ ਨੇ ਕੋਈ ਇਸ
ਉਹ ਤਾਂ ਜੀ ਸਾਰਾ ਉਹ ਕੋਰਟ ਮੈਟਰ ਹੈਗਾ। ਉਹਦੇ 'ਚ ਇਹੀ ਹੈ ਵੀ ਆਧਾਰ ਕਾਰਡ ਜਿਹੜੇ ਲੱਗੇ ਹੈ, ਉਹ ਬੰਦੇ ਇਹ ਤੋਂ ਬਾਅਦ ਹੁਣ ਦਿਸ ਨਹੀਂ ਰਹੇ ਕਿੱਧਰ ਗਏ। ਇਹ ਬੜਾ ਵੱਡਾ ਕੋਈ ਕਨਸਪੀਰੇਸੀ ਹੈ ਕਿ ਜਦੋਂ ਲੈਂਡ ਮਾਫੀਆ ਚੱਲਦਾ ਨਾ, ਉਹ ਬਹੁਤ ਕੁਝ ਕਰਦਾ, ਕਈ ਗੱਲਾਂ ਲੁਕਾਉਣ ਲਈ ਬੜਾ ਕੁਝ ਕੀਤਾ ਜਾਂਦਾ। ਸੋ ਅਸੀਂ ਉਹਦੀ ਵੀ ਸਰਕਾਰ ਤੋਂ ਮੰਗ ਕਰਾਂਗੇ, CM ਤੋਂ, ਕਿ ਇਹਨੂੰ ਬੜੇ ਹਾਈ ਲੈਵਲ ਦੀ ਇਨਕੁਆਇਰੀ ਹੋਵੇ, ਇਹਦੇ ਕੇਸ ਦੇ ਨਾਲ ਕੋਈ ਵੀ ਹੋਰ ਕ੍ਰਾਈਮ ਕੀਤਾ ਉਹਨੂੰ ਐਡ ਕੀਤਾ ਜਾਵੇ ਔਰ ਕੋਈ ਕਲਪਰੇਟ ਹੈ ਉਹ ਸਕਾਟ ਫ੍ਰੀ ਨਹੀਂ ਜਾਣਾ ਚਾਹੀਦਾ।
ਸਰ, ਇਸ ਤੋਂ ਪਹਿਲਾਂ ਕੋਈ ਕੋਰਟ ਦੇ ਵਿੱਚ ਵੀ ਪਟੀਸ਼ਨਾਂ ਦਾਇਰ ਕੀਤੀਆਂ ਹੋਈਆਂ?
ਨਹੀਂ, ਚੱਲ ਰਹੇ ਹੈ ਜੀ ਉਹ ਤਾਂ ਆਲਰੇਡੀ।
ਕਿੰਨੇ ਕਿੰਨੇ ਪਟੀਸ਼ਨਾਂ ਸਰ ਜਾਂ ਕਿੰਨੇ ਕੇਸ?
ਇਹ ਜੀ ਇਹ ਇੰਨਾ ਤਾਂ ਹੁਣ ਐਗਜ਼ੈਕਟਲੀ ਮੈਨੂੰ ਤਾਂ ਪਤਾ ਨਹੀਂ, ਕਿਉਂਕਿ
ਤੇ ਕਿੰਨੇ ਸਾਲ ਤੋਂ ਵਿਵਾਦ ਹੈ ਮੁਖਰ ਸਾਹਿਬ, ਵੈਸੇ ਕਿੰਨੇ ਸਾਲ ਤੋਂ ਵਿਵਾਦ ਚੱਲ ਰਿਹਾ ਹੈ ਇਹ ਸਾਰਾ ਪ੍ਰਾਪਰਟੀ ਦਾ ਡਿਸਪਿਊਟ?
ਆਜ 5-7 ਸਾਲ ਹੋਏ ਆ ਜੀ, ਜਦੋਂ ਸਾਡੀ ਸਰਕਾਰ ਗਈ ਉਦੋਂ ਸ਼ੁਰੂ ਹੋ ਗਿਆ ਸੀ ਕੰਮ, ਬਾਅਦ ਚ ਫਿਰ ਚੱਲੀ ਗਏ ਹੌਲੀ ਹੌਲੀ।
5 ਸਾਲ।